ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਦੋਂ ਸਮੁੱਚੀ ਦੁਨੀਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀ ਸੀ, ਤਾਂ ਨਿਊਯਾਰਕ ਦੇ ਟਾਈਮਜ਼ ਸਕਵੇਰ ਤੇ ਇੱਕ ਅਨੋਖੇ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕੀਤਾ ਗਿਆ। USA ਦੇ ਉੱਘੇ ਕਾਰੋਬਾਰੀ ਸਰਦਾਰ ਸੰਤ ਸਿੰਘ ਚਟਵਾਲ, ਜਿਨ੍ਹਾਂ ਨੂੰ ਉਹਨਾਂ ਦੀਆਂ ਸੇਵਾਵਾਂ ਕਰਕੇ, ਉਹਨਾਂ ਦੇ ਬਿਜ਼ਨਸ ਦੇ ਵਿੱਚ ਜੋ ਉਹਨਾਂ ਨੇ ਮੱਲਾਂ ਮਾਰੀਆਂ, ਉਹਦੇ ਕਰਕੇ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਇੱਕ ਅਨੋਖੀ ਪਹਿਲ ਕੀਤੀ ਤੇ ਉਹਨਾਂ ਦੇ ਨਾਲ ਸਰਦਾਰ ਓਂਕਾਰ ਸਿੰਘ, ਜਿਹੜੇ ਕੋਆਰਡੀਨੇਟਰ ਨੇ let's share ਏ ਮੀਲ ਦੇ, ਉਹ ਨਾਲ ਸਨ। ਇਹ ਅਨੋਖੀ ਪਹਿਲ ਸੀ ਟਾਈਮ ਸਕੁਅਰ ਦੇ ਉੱਤੇ, ਜਿਹਨੂੰ ਨਿਊਯਾਰਕ ਦਾ ਸਭ ਤੋਂ ਬਿਜੀ ਏਰੀਆ ਕਿਹਾ ਜਾਂਦਾ ਹੈ ਤੇ ਜਿੰਨੇ ਟੂਰਿਸਟ ਨਿਊਯਾਰਕ ਘੁੰਮਣ ਜਾਂਦੇ ਨੇ, ਉਹ ਟਾਈਮ ਸਕੁਅਰ ਤੇ ਜ਼ਰੂਰ ਜਾਂਦੇ ਨੇ। ਉਸ ਟਾਈਮ ਸਕੁਅਰ ਤੇ ਸਿੱਖਾਂ ਵੱਲੋਂ ਵੱਡੀ ਗਿਣਤੀ ਵਿੱਚ ਵਲੰਟੀਅਰ ਨਾਲ ਸਨ ਉਹਨਾਂ ਦੇ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਖਾਣੇ ਦੇ ਪੈਕਟ ਬਣਾ ਕੇ ਉੱਥੇ ਵੰਡੇ ਗਏ। ਹਜ਼ਾਰਾਂ ਦੀ ਤਾਦਾਦ ਵਿੱਚ ਖਾਣੇ ਦੇ ਪੈਕਟ ਵੰਡੇ ਗਏ। ਆਮ ਤੌਰ ਤੇ ਅਸੀਂ ਗੁਰੂ ਘਰ ਦੇ ਵਿੱਚ ਲੰਗਰ ਲਗਾਉਂਦੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਹਰ ਧਰਮ ਦੇ ਲੋਕ ਆ ਕੇ ਲੰਗਰ ਛਕਦੇ ਨੇ, ਪਰ ਇਹ ਇੱਕ ਅਨੋਖੀ ਪਹਿਲ ਸੀ ਜਿੱਥੇ ਨਿਊਯਾਰਕ ਦੇ ਸਭ ਤੋਂ ਬਿਜੀ ਜਿਹੜਾ ਏਰੀਆ ਜਿਹਨੂੰ ਕਿਹਾ ਜਾਂਦਾ ਹੈ ਟਾਈਮ ਸਕੁਅਰ, ਉੱਥੇ ਉੱਘੇ ਕਾਰੋਬਾਰੀ ਪਦਮ ਭੂਸ਼ਣ ਸਰਦਾਰ ਸੰਤ ਸਿੰਘ ਚਟਵਾਲ, ਉਹਨਾਂ ਨਾਲ ਸਰਦਾਰ ਓਂਕਾਰ ਸਿੰਘ ਤੇ ਹੋਰ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਵਲੰਟੀਅਰ ਮੌਜੂਦ ਸਨ, ਉਹਨਾਂ ਨੇ ਮਿਲ ਕੇ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਲੋਕ, ਜਿਹੜੇ ਟੂਰਿਸਟ ਆਏ ਸਨ, ਉਹਨਾਂ ਨੂੰ ਖਾਣੇ ਦੇ ਪੈਕਟ ਵੰਡੇ। ਇਹ ਕੀ ਸਮੁੱਚਾ ਸਮਾਗਮ ਸੀ ਤੇ ਇਹਦੇ ਬਾਰੇ ਕੀ ਉਹਨਾਂ ਦਾ ਕਹਿਣਾ ਹੈ, ਆਪਾਂ ਜਾਣਦੇ ਹਾਂ।
Good evening. We are very happy that Onkar Singh, Let's Share a Meal, brought not only the United States, but bringing it to the Times Square. It means a lot. Everybody is passing by, thousands of meals being served over there. Guru Nanak Dev Ji started with this free langar with 20 rupees, is going all over the world, and especially in the United States, in the Times Square. Onkar Singh Ji, we are very proud of that. Please.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thanks God. And this Guru Nanak Dev Ji Gurpurab we celebrating in Manhattan and heart of the world in Times Square. And we doing this is all Let's Share a Meal team doing it. It's not Onkar Singh, it's Let's Share a Meal doing it. And that's proud of it. And thank you so much for your coming here. And we're going to be doing every year. I hope for the best. Thank you so much. And thanks for coming. And we're going to be celebrating like this Ara the Gurdwara too. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸੋ ਤੁਸੀਂ ਸੁਣਿਆ ਸਰਦਾਰ ਸੰਤ ਸਿੰਘ ਚਟਵਾਲ ਜੀ ਨੇ ਕੀ ਜਾਣਕਾਰੀ ਦਿੱਤੀ ਹੈ। ਦੇਖੋ, ਇਹਦਾ ਸਭ ਤੋਂ ਵੱਡਾ ਫਾਇਦਾ ਕੀ ਹੁੰਦਾ ਹੈ ਕਿ ਉਹ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਪੂਰੀ ਦੁਨੀਆ ਤੋਂ ਲੋਕ ਆਉਂਦੇ ਨੇ ਤੇ ਇਸੇ ਬਹਾਨੇ ਉਹਨਾਂ ਨੂੰ ਪਤਾ ਲੱਗਾ ਕਿ ਅੱਜ ਸਿੱਖ ਕੌਮ ਦੇ ਬਾਨੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਰੇ ਜਾਣਨ ਦੀ ਉਹਨਾਂ ਦੇ ਮਨ ਦੇ ਅੰਦਰ ਜਿਗਿਆਸਾ ਜ਼ਰੂਰ ਆਏਗੀ। ਸੋ ਇੱਕ ਅਨੋਖਾ ਪ੍ਰੋਗਰਾਮ ਸੀ। ਇਸ ਅਨੋਖੇ ਪ੍ਰੋਗਰਾਮ ਦੇ ਰਾਹੀਂ USA ਦੇ ਟਾਈਮਜ਼ ਸਕਵੇਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਰਾਹੀਂ ਉਹਨਾਂ ਦੇ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੁਹਾਨੂੰ ਇਹ ਪਹਿਲ ਕਿਵੇਂ ਦੀ ਲੱਗੀ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।